ਉਹ ਬੁਲਾਇਆ ਸੀ ਨਾ ਪਰ ਪਰਾਪਰ ਕਰਨਾ ਸ਼ੁਰੂ ਹੋ ਗਿਆ ਨਹੀਂ ਸਾਰੇ ਚਾਹ ਹਾਂਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰਮਨ ਸ਼ਰਮਾ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ ਏਟ ਐਸਪੀਡੀ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੀ ਯੋਗਗਵਾਈ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ ਉਹ ਫੜਿਆ ਤੇ ਜਿਹੜੇ ਚੌਂਕੀ ਇੰਚਾਰਜ ਤੇਪਲਾ ਚੌਂਕੀ ਜਾਂ ਜੇ ਅਸੀਂ ਜوجਵਿੰਦਰ ਸਿੰਘ ਤੇ ਅਸ਼ਨੀ ਕੁਮਾਰ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਜਿਹੜੀ ਰੇਲੈਂਸ ਕੰਪਨੀ ਹੈ ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਹੈ ਤੇਪਲਾ ਉਹਨਾਂ ਨੂੰ ਦਿੱਤੇ ਸੀਗੇ ਜਿਹੜੇ ਉਹ ਮੋਬਾਈਲ ਚੋਰੀ ਹੋ ਗਏ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਕਟੋਗਾਟ 20 ਮੋਬਾਈਲ ਸੀ ਤੇ ਦੋ ਲੈਪਟਾਪ ਸੀਗੇ ਤੇ ਜੋ ਇਹਨਾਂ ਨੇ ਮਤਲਬ ਉਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਡਿਲੀਵਰੀ ਕੰਪਨੀ ਦੇ ਮੈਨੇਜਰ ਸੁਨੀਲ ਕੁਮਾਰ ਦੇ ਬਿਆਨ ਤੇ ਤੁਰੰਤ ਐਫਆਈਆਰ ਰਜਿਸਟਰ ਕਰ ਲਈ ਐਫਆਈਆਰ ਰਜਿਸਟਰ ਕਰਕੇ ਜਦੋਂ ਉੱਥੇ ਪੁੱਛਗਿੱਛ ਕੀਤੀ ਤਾਂ ਉਹਦੇ ਸਬੰਧ ਵਿੱਚ ਦੋ ਬੰਦਿਆਂ ਨੂੰ ਅਸੀ ਅਰੈਸਟ ਕੀਤਾ ਇੱਕ ਵਿਕਰਮਜੀਤ ਸਿੰਘ ਹੈ ਉਹ ਘੱਗਰਸਰਾਂ ਦਾ ਨਾ ਤੇ ਇੱਕ ਸੁਖਵੀਰ ਸਿੰਘ ਨੇ ਉਹ ਸ਼ੰਭੂ ਮਰਦਾਪੁਰ ਦੇ ਨੇ ਇਹ ਦੋਨੇ ਉਹ ਕੰਪਨੀ ਡਿਲੀਵਰੀ ਕੰਪਨੀ ਦੇ EMPLOYEES ਸੀਗੇ ਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਐ ਬੜੇ ਛਾਤਰ ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ ਇਹਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਕਾ ਨੂੰ ਆਨਲਾਈਨ ਡਿਲੀਵਰ ਹੁੰਦਾ ਸੀਗਾ ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਐਸ ਇਟ ਇਜ਼ ਪੈਕ ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ ਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ ਜੋ 18 ਮੋਬਾਈਲ ਨਮੇ Apple ਕੰਪਨੀ ਦੇ ਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ ਜਿਨ੍ਹਾਂ ਦਾ ਕਰੀਬ 18-20 ਲੱਖ ਰੁਪਇਆ ਇਹਨਾਂ ਦੀ ਰਿਕਵਰੀ ਦਾ ਮੁੱਲ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਤਫਤੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਦਾ ਕਿਹੜਾ-ਕਿਹੜਾ ਮਿਲਿਆ ਹੋਇਆ ਕਿਉਂਕਿ ਇਹ ਬੜਾ ਔਖਾ ਸੀਗਾ ਡਿਲੀਵਰੀ ਕੰਪਨੀ ਸੱਤ-ਅੱਠ ਸੌ ਮੁਲਾਜ਼ਮ ਲੱਗਿਆ ਹੋਇਆ ਸੀਗਾ ਤੇ ਉਹਨੂੰ ਸਕਰੂਟੀਨਿੰਗ ਕਰਕੇ ਸਿਰਫ ਸ਼ੱਕ ਤਾਂ ਸਾਰਿਆਂ ਤੇ ਪੈਂਦਾ ਦੋ ਬੰਦੇ ਹੀ ਮਤਲਬ ਫੜੇ ਗਏ ਆ ਤੇ ਜਿਨ੍ਹਾਂ ਤੋਂ ਐਨੀ ਵੱਡੀ ਰਿਕਵਰੀ ਹੋਈ ਆ ਇਹ ਕਾਫੀ ਦੇਰ ਤੋਂ ਉਸ ਕੈਟ ਆਰੀ ਸੀ ਡਿਲੀਵਰੀ ਕੰਪਨੀਆਂ ਚ ਵੀ ਕਿਤੇ ਇੱਕਾ ਦੁਕਾ ਮੋਬਾਈਲ ਚੋਰੀ ਹੁੰਦੇ ਆ ਪਰ ਆ ਵੱਡਾ ਇਕਦਮ ਹੋਇਆ ਸੀ ਸਕੈਂਡਲ ਤਾਂ ਇਹਨੂੰ ਅਸੀਂ ਢਗਾਈ ਨਾਲ ਤਫ਼ਤੀਸ਼ ਕਰਦੇ ਹੋਏ ਇਹਨੂੰ ਅਸੀਂ ਹੱਲ ਕੀਤਾ ਬਾਕੀ ਜੋ ਵੀ ਅੱਗੇ ਇਨਫੋਰਮੇਸ਼ਨ ਹੋਏਗੀ ਤੁਹਾਨੂੰ ਜਾਣਕਾਰੀ ਦਵਾਂਗੇ ਹਾਂ ਜੀ ਵੇਚਣਾ ਸੀਗਾ ਇਹਨਾਂ ਨੇ ਕਿਤੇ ਕੋਈ ਕਿਸੇ ਹਾਂਜੀ ਵੇਚਦੇ ਹੀ ਸੀਗੇ ਜੀ ਇਹ ਹਾਂਜੀ ਉਹ ਸਾਰਾ ਤਫ਼ਤੀਸ਼ ਦਾ ਪਾਰਟ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਗੇ ਇਹ ਘੱਟ ਰੇਟਾਂ 'ਚ ਅੱਗੇ ਦਿੰਦੇ ਸੀ ਤਾਂ ਹੀ ਚੋਰੀ ਕਰਦੇ ਸੀਗੇ ਨਵੇਂ ਮੋਬਾਈਲ ਸੀ ਅਗਲਾ 60000 ਦਾ ਮੋਬਾਈਲ ਆ 70 ਦਾ ਅਗਲਾ 50000 ਦਾ ਲੈ ਲੁੰਦਾ ਠ ਸਾਰੀ ਰਿਕਵਰੀ ਹੋ ਚੁੱਕੀ ਹੈ ਕੁਝ ਪੈਂਡਿੰਗ ਹੈ ਹਜੇ ਪੈਂਡਿੰਗ ਵੀ ਹੈ ਜੀ ਹਾਂ ਥੋੜੀ ਪੈਂਡਿੰਗ ਹੈ ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸੀ ਉਹ ਰਿਕਵਰੀ ਹੋ ਗਈ ਹੈ ਜਿਹੜਾ ਕੋਈ ਅੱਗੇ ਦੇਤੇ ਨੇ ਉਹ ਸੀ ਹਜੇ ਕਲ ਅਰੈਸਟ ਕੀਤੇ ਨੇ ਅੱਜ ਮਾਨਯੋਗ ਅਦਾਲਤ ਤੋਂ ਸੀ ਉਹਦਾ ਰਿਮਾਂਡ ਲੈ ਕੇ ਤੇ ਹੋਰ ਵੀ ਜਿਹੜਾ ਇਹਦੇ ਢੰਗਾਈ ਨਾਲ ਤਪਰੀਸ਼ ਕਰੇ ਨੇ ਤਾਂ ਪਹਿਲਾਂ ਕਿ ਕਲਿਕ ਦੀ ਮੈਨ ਰਿਪੋਰਟ ਨਹੀਂ ਪਹਿਲਾਂ ਹਜੇ ਤੱਕ ਕੁਝ ਨਹੀਂ ਹਜੇ ਆਇਆ ਆ ਮਤਲਬ ਥਾਣੇ 'ਚ ਨਹੀਂ ਹੈਗਾ ਤੇ ਉਹ ਵੀ ਵੈਰੀਫਾਈ ਹੋਊਗਾ ਦੇਖ ਲਾਂਗੇ ਧੰਨਵਾਦ